ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਤੇ ਟਾਈਮ ਸੱਤ ਵੱਜ ਕੇ ਪੈਂਤੀ ਮਿੰਟ ਹੋ ਗਏ। ਤੇ ਚਲੋ ਮੈਂ ਕਿਹਾ ਸਟਾਰਟਿੰਗ ਕਰਦੇ ਹਾਂ ਆਪਾਂ ਕੁਛ ਨਾ ਕੁਛ ਹਨਾ, ਇਸ ਵੇਲੇ ਸਵੇਰ ਵਾਲੇ ਸ਼ਾਰਟ ਵਗੈਰਾ ਆਪਾਂ ਐਡ ਕਰ ਦਿਆ ਕਰਾਂਗੇ। ਤੇ ਪ੍ਰੀਤ ਆਪਣੀ ਜ- ਬਿਲਕੁਲ ਰੈਡੀ ਹੋ ਗਈ, ਤਿਆਰ ਹੋ ਗਈ ਸਕੂਲ ਵਾਸਤੇ, ਤੇ ਜਸ਼ਨ ਤਿਆਰ ਹੋਈ ਜਾਂਦਾ। ਤੇ ਚਲੋ ਜੀ ਆਪਾਂ ਪ੍ਰੀਤ ਤੇ ਜਸ਼ਨ ਨਾਲ ਮਿਲਾਉਣੇ ਸਨ। ਲਓ ਜੀ, ਜਸ਼ਨ ਹੋਈ ਜਾਂਦਾ ਆਪਣਾ ਤਿਆਰ, ਤੇ ਬਾਪੂ Song ਚੱਲੀ ਜਾਂਦਾ ਟੀਵੀ ਤੇ। ਪਹਿਲਾਂ ਗੁਰਬਾਣੀ ਚੱਲ ਰਹੀ ਸੀ, ਆਪਣੇ ਆਪ ਹੀ Song ਆ ਜਾਂਦੇ ਨੇ। ਤੇ ਇੱਧਰ ਜਸ਼ਨ ਦਾ ਪਰੌਠਾ ਤੇ ਤਿਆਰ ਹੋ ਗਿਆ। ਪਹਿਲਾਂ ਕੋਟ ਪਾ ਲਾ ਪੁੱਤ। ਸਤਿ ਸ਼੍ਰੀ ਅਕਾਲ ਬੁਲਾ ਦੇ ਜਸ਼ਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਖਲਿਆਰਾ ਚੈੱਕ ਕਰੋ ਜੀ। ਹੁਣ ਕਿਤੇ ਬਸ ਇਹਨਾਂ ਦੇ ਸਕੂਲ ਜਾਏ ਬਾਅਦ ਸਾਰੀ ਸੈਟਿੰਗ ਕਰੂੰਗੀ A to Z, ਸਾਰਾ ਸਮਾਨ ਚੱਕ ਕੇ, ਬਿਸਤਰੇ ਚੱਕ ਕੇ ਫਿਰ ਆਪਾਂ ਕਰਾਂਗੇ ਸੈਟਿੰਗ। ਪਰੌਠਾ ਵੀ ਖਾ ਲਾ ਪੁੱਤ ਕੋਟ ਪਾ ਕੇ।
ਮੇਰੀ ਤਾਂ ਪੈਨਸਲ ਹੀ ਨਹੀਂ ਭੁੱਲ ਗਈ ਨਹੀਂ ਤੇਰੀ ਜੁਆਇਨ।
ਤੇ ਜਸ਼ਨ ਦੇ ਬਸ ਆਪਾਂ ਵਾਲ ਪਾਉਣੇ ਆ, ਵੈਸੇ ਤਾਂ ਤਿਆਰ ਹੈ ਇਹ ਵਿਚਾਰਾ। ਛੋਟੀ ਲੈ ਲਾ ਫਿਰ ਕੋਈ। ਤੇ ਟਿਫਨ ਆਪਾਂ ਜਸ਼ਨ ਦਾ ਰੈਡੀ ਕਰਤਾ। ਤੇ ਖਲਿਆਰਾ ਦੇਖੋ ਜੀ, ਚੈੱਕ ਕਰੋ ਖਲਿਆਰਾ ਸਭ ਤੋਂ ਪਹਿਲਾਂ ਹਨਾ ਜਸ਼ਨ। ਦੇਖੋ ਜੀ ਖਲਿਆਰਾ ਚੈੱਕ ਕਰੋ, ਤੇ ਖਲਿਆਰੇ ਦੇ ਨਾਲ ਨਾਲ ਚੱਪਲਾਂ ਵੀ ਚੈੱਕ ਕਰੋ। ਮੈਂ ਬੂਟ ਪਾਏ ਸੀ ਉੱਥੇ ਮੇਰੇ ਚੱਪਲਾਂ ਵਾਂਗਾਂ ਜਸ਼ਨ ਦੀਆਂ, ਪ੍ਰੀਤ ਦੀਆਂ। ਹੁਣ ਚੱਕੂੰਗੀ ਸਾਰੀਆਂ। ਛਿੱਕਾ ਛਿੱਕੋ ਛਿੱਕੀ ਹੋਇਆ ਪਿਆ। ਕੋਟ ਪਾਲਾ ਬਾਪੂ ਜੀ, ਜਿਹੜਾ ਕੰਮ ਪਹਿਲਾਂ ਕਰਨ ਵਾਲਾ ਹੁੰਦਾ ਉਹ ਪਹਿਲਾਂ ਕਰਿਆ ਕਰ। ਅੱਧੀਆਂ ਬਾਹਾਂ ਵਾਲੀ ਟੀ-ਸ਼ਰਟ ਹੈ ਇਹ। ਆ ਜੂਗਾ ਮੇਚ ਕੋਟ ਹੈਂ। ਕੰਨਾਂ 'ਚ ਮੁਰਕੀਆਂ ਵੀ ਲਾਤੀਆਂ, ਕੱਲ ਕਾਂਟੇ ਪਾਉਣੇ ਸੀਗੇ।
ਪਾਈ।
ਪਾਈ ਚਾਂਦੀ ਦੀਆਂ ਮੁਰਕੀਆਂ ਲਾਤੀਆਂ, ਹੁਣ ਕਹਿੰਦੀ ਮੰਮਾ ਪਾਈ, ਕੰਨ ਮਿਲ ਜਾਣਗੇ। ਤੇ ਇੱਧਰ ਆਪਣਾ ਵੱਡਾ ਵੀ ਤਿਆਰ ਹੋ ਗਿਆ। ਪ੍ਰੀਤ, ਖਲਿਆਰਾ ਕੈਸਾ ਲੱਗ ਰਿਹਾ ਹੈ ਕਮਰੇ 'ਚ? ਬਹੁਤ ਅੱਛਾ।
ਮੇਰੀ ਬੁੱਕ ਗਵਾਚੀਆਂ ਦੋ।
ਇੱਕ ਤਾਂ ਉੱਥੇ ਪਈ ਹੈ ਨਾ ਉਹ ਬੈਗ ਥੱਲੇ ਵੱਡੀ ਕਾਪੀ, ਉਹ ਕਿਤਾਬ
ਨਾ, ਦੂਸਰੀ ਹਿਸਟਰੀ ਹਿਸਟਰੀ ਤੇ ਜਿਓਗ੍ਰਾਫੀ ਦੀ।
ਤੇ ਆ ਜੂਗੀ, ਮਿਲ ਜੂਗੀ। ਵੱਡੀ ਹੋਣੀ ਆ ਬੁੱਕ ਹੋਣੀ ਆ ਤਾਂ। ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ ਪੁੱਤ, ਫੇਰ ਆਪਦਾ। ਸਤਿ ਸ਼੍ਰੀ ਅਕਾਲ ਜੀ ਸਰ। ਇਹ ਤਾਂ ਵਿਚਾਰਾ ਗੁੱਤਾ ਗੱਤਾ ਆਪ ਹੀ ਕਰ ਲੈਂਦਾ। ਉਹਦੀਆਂ ਕਰਾਂਗੇ ਆਪਾਂ ਛਿੰਡਲੇ ਦੀਆਂ। ਛਿੰਡਲਾ ਇਹ ਨਾ ਲਾੜ ਦਾ ਨਾਂ ਹੈ, ਲਾੜ ਦਾ ਛਿੰਡਲਾ। ਓਕੇ। ਸਵੇਰੇ ਨਹਾਉਂਦੇ ਆ ਨਾ ਬੱਚੇ ਪਏ, ਭਾਵੇਂ ਗਰਮ ਪਾਣੀ ਨਾਲ ਨਹਾ ਲੈਣ, ਫੇਰ ਵੀ ਠੰਡ ਲੱਗਦੀ ਹੈ, ਠਰ ਜਾਂਦੇ ਜਵਾਕ। ਚਾਹ ਬਣਾ ਕੇ ਦੇਵਾਂ ਘੁੱਟ ਕ?
ਹੂੰ।
ਪੀਣੀ ਹੈ?
ਹਾਂ।
ਬਸ ਆ ਗਈ ਮੈਂ ਚਾਹ।
ਅੱਜ ਪੀਤੀ ਸੀ ਆਪਾਂ।
ਪ੍ਰੀਤ, ਆਪਾਂ ਚਾਹ ਪੀਤੀ ਸੀ ਸਵੇਰੇ? ਜਸ਼ਨ ਭੁੱਲ ਜਾਂਦੀ ਚਾਹ ਪੀ ਕੇ, ਕਿਉਂਕਿ ਚਾਹ ਪੀ ਕੇ ਜੀ ਇਹ ਸੌਂ ਜਾਂਦੀ, ਇਹਦੇ ਯਾਦ ਹੀ ਨਹੀਂ ਰਹਿੰਦੀ ਚਾਹ ਪੀਤੀ ਹੈ ਕਿ ਨਹੀਂ। ਇਹ ਕੋਚਾ।
ਠੀਕ ਹੈ ਜੀ, ਮੈਂ ਚਾਹ ਬਣਾ ਲਿਆ। ਮੈਂ ਤੂੰ ਪਰੌਠਾ ਖਾ ਲਾ, ਮੈਂ ਚਾਹ ਬਣਾ ਕੇ। ਪੀ ਤੂੰ ਪੀਣੀ ਹੈ ਚਾਹ ਪੁੱਤ? ਪੀਂਦਾ ਨਹੀਂ? ਮੈਂ ਵੀ ਪੀਊਂਗੀ ਘੁੱਟ। ਚਾਹ ਪੀਤੀ ਹੈ ਕਿ ਨਹੀਂ? ਕਮਾਲ ਹੈ ਜਸ਼ਨ। ਪਰੌਠਾ ਖਾ ਲਾ ਪੁੱਤ, ਦਵਾ ਦਵਾ। ਲਓ ਜੀ, ਚਾਹ ਬਣ ਗਈ ਆਪਣੀ ਤੇ ਬਣਾ ਲਿਆਂਦੀ ਚਾਹ, ਤੇ ਆਪਾਂ ਹੁਣ ਜਸ਼ਨ ਦੇ ਵਾਲ ਵਾਹੁਣੇ ਆ। ਤੇ ਕੱਪ ਵੀ ਦੇਖ ਕੇ ਧਿਆਨ ਨਾਲ ਲਿਆਉਣਾ ਪੈਂਦਾ ਵੀ ਜਸ਼ਨ ਦਾ ਕਿ ਪ੍ਰੀਤ ਦਾ। ਜਸ਼ਨ ਦਾ ਹੀ ਹੈ। ਤੇ ਇੱਧਰ ਕੰਮ ਰਿਹਾ ਮੁੰਡਾ ਸਾਡਾ
ਮੁੰਡੀ ਮੁੰਡਾ।
ਮੁੰਡੀ। ਲਓ ਜੀ ਸਾਰੇ ਭੈਣ ਭਰਾ ਜੋ ਚਾਹ ਪੀ ਲਓ, ਤੇ ਮੈਂ ਫਟਾਫਟ ਜਸ਼ਨ ਦੇ ਬਾਹਾਂ ਜੀ ਵਾਲ, ਤੇ ਕਿਉਂਕਿ ਇਹਦਾ ਚਾਚਾ ਨਾ ਜੇ ਫਿਰ ਉਹ ਕਾਲ ਕਰਨ ਲੱਗ ਜਾਂਦਾ। ਚੱਲ ਜਸ਼ਨ ਨੇ ਵਾਲ ਬਾਹਾਂ, ਉਹਨੇ ਚਾਹ ਠੰਡੀ ਹੁੰਦੀ ਹੈ। ਤੇ ਲਓ ਜੀ, ਆਪਾਂ ਲੱਗੇ ਸੀ ਕੱਪੜਿਆਂ ਨੂੰ ਤਹਿ ਲਾਉਣ, ਕੱਪੜਿਆਂ ਨੂੰ ਤਹਿ ਲਾਈ ਜਾਂਦੇ ਆਪਾਂ। ਤੇ ਬਾਕੀ ਜੀ ਹਨਾ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਸੀਂ ਬਲੌਗ ਥੱਲੇ, thank you ਜੀ। ਬਸ ਆਈਂ ਸਪੋਰਟ ਬਣਾਈ ਰੱਖੋ ਆਪਣੇ ਚੈਨਲ ਨਾਲ, ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਹਨਾ। ਤੇ ਆਪਾਂ ਤੁਹਾਡੇ ਵਾਸਤੇ ਨਾ ਵਧੀਆ ਪਰਿਵਾਰਿਕ ਬਲੌਗ ਅਪਲੋਡ ਕਰਦੇ ਰਵਾਂਗੇ। ਤੇ ਅੱਜ ਇੱਕ ਨਾ ਭੈਣ ਦਾ ਫੋਨ ਆਇਆ ਮੇਰੇ ਕੋਲੇ, ਸ਼ਾਇਦ ਉਹਨਾਂ ਨੇ ਮੋਗੇ ਤੋਂ ਕਿਹਾ ਸੀ, ਮੋਗੇ ਜ਼ਿਲ੍ਹੇ ਤੋਂ ਫੋਨ ਕਰਿਆ ਸ਼ਾਇਦ, ਭੁੱਲ ਗਈ ਮੈਂ, ਯਾਦ ਨਹੀਂ। ਤੇ ਭੈਣ ਦਾ ਨਾਂ ਜਸਪ੍ਰੀਤ ਹੈ ਹਨਾ। ਉਹ ਕਹਿੰਦੇ ਵੀ ਮੇਰੇ ਫੋਨ ਦੀ ਕਹਿੰਦੇ ਸੈਟਿੰਗ ਕੁਛ ਖਰਾਬ ਹੋਈ ਹੋਈ ਹੈ, ਤੇ ਕਹਿੰਦੇ ਵੀ ਮੈਂ ਕਮੈਂਟ ਕਰਨਾ ਚਾਹੁੰਦੀ ਹਾਂ, ਕਹਿੰਦੀ ਕਮੈਂਟ ਹੋ ਨਹੀਂ ਰਿਹਾ। ਤੇ ਕਹਿੰਦੀ ਮੈਨੂੰ ਐਂ ਹੁੰਦਾ ਵੀ ਮੈਂ ਭੈਣ ਨੂੰ ਕਮੈਂਟ ਕਰਾਂ ਹਨਾ, ਕਿਉਂਕਿ ਸਾਰੇ ਕਮੈਂਟਾਂ ਦੇ ਭੈਣਾਂ ਵੀ ਸਾਰੀਆਂ ਭੈਣਾਂ ਦੇ ਰਿਪਲਾਈ ਕਰਦੀ ਹੈ, ਤੇ ਵੀ ਮੈਂ ਵੀ ਕਮੈਂਟ ਕਰਾਂ ਤੇ ਮੇਰੇ ਵੀ ਕਮੈਂਟ ਦਾ ਭੈਣ ਰਿਪਲਾਈ ਕਰੂਗੀ ਤੇ ਨਾਲੇ ਵੀ ਨਾ ਬੋਲੂ। ਮੈਂ ਕਿਹਾ ਭੈਣੇ ਤੁਸੀਂ ਕਮੈਂਟ ਜ਼ਰੂਰ ਕਰੋ ਹਨਾ। ਤੇ ਮੈਂ ਮੈਂ ਕਿਹਾ ਨਾ ਸਾਰਿਆਂ ਦਾ ਬੋਲਦੀ ਹੁੰਦੀ, ਮੈਂ ਕਦੇ ਵੀ ਫਰਕ ਨਹੀਂ ਰੱਖਿਆ ਨਾ। ਜੇ ਮੈਂ ਸੋਚਿਆ ਹੋਵੇ ਵੀ ਕਦੇ ਵੀ ਜਾਂ ਇਹ ਭੈਣ ਨੂੰ ਰਹਿਣ ਦਿੰਦੇ, ਛੱਡ ਦਿੰਦੇ ਆ। ਬਾਕੀ ਭੈਣਾਂ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਹੀ ਆਪਣਾ ਚੈਨਲ ਹੈ ਜੀ। ਬਾਕੀ ਜਦੋਂ ਤੁਸੀਂ ਹਨਾ ਦਿਲੋਂ ਇੰਨਾ ਸਪੋਰਟ ਕਰ ਰਹੇ ਹੋ ਤਾਂ ਵੀ ਸਾਡਾ ਵੀ ਹੱਕ ਬਣਦਾ ਹਨਾ, ਜੇ ਨਾ ਬੋਲਣ ਨਾਲ ਹੌਸਲਾ ਅਫਜ਼ਾਈ ਹੁੰਦੀ ਹੈ ਬੰਦੇ ਦੀ ਹਨਾ, ਕੋਈ ਵੀ ਹੈ। ਹੁਣ ਇੱਥੇ ਤੁਸੀਂ ਐਂ ਲਾ ਲਓ ਹਨਾ, ਤੁਸੀਂ ਕਮੈਂਟ ਕਰਦੇ ਹੋ, ਬਹੁਤ ਜ਼ਿਆਦਾ ਹੌਸਲਾ ਮਿਲਦਾ, ਕਿੱਡਾ ਸੋਹਣਾ ਕਮੈਂਟ ਕਰਦੇ ਹੋ, ਹੌਸਲਾ ਮਿਲ ਜਾਂਦਾ ਹਨਾ। ਵੀ ਉਦੋਂ ਫਿਰ ਮਨ ਨੂੰ ਐਂ ਹੋ ਜਾਂਦਾ ਵੀ ਬਲੌਗ ਵਧੀਆ ਬਣਿਆ ਸੀ ਹਨਾ, ਕੁਛ ਵਧੀਆ ਸੁਨੇਹਾ ਜਿਹਾ ਦਿੱਤਾ ਜਾਂ ਵਧੀਆ ਪਰਿਵਾਰਕ ਬਲੌਗ ਹੈ, ਵੀ ਕੁਛ ਆਪਾਂ ਬਲੌਗ 'ਚ ਅੱਜ ਕੋਈ ਵੀ ਗਲਤੀ ਨਹੀਂ ਕਰੀ। ਤੇ ਜਿੱਦਾਂ ਜਦੋਂ ਮੈਂ ਤੁਹਾਡੇ ਨਾਂ ਬੋਲ ਦਿੰਦੀ ਹਾਂ, ਤੁਹਾਨੂੰ ਸਾਰਿਆਂ ਨੂੰ ਹੌਸਲਾ ਮਿਲਦਾ ਨਾ ਵੀ ਚਲੋ ਭੈਣ ਹਨਾ, ਵੀ ਜਦੋਂ ਆਪਾਂ ਚੈਨਲ ਨਾਲ ਜੁੜੇ ਆ ਆਪਸ ਵਿੱਚ ਭੈਣ ਭਰਾ, ਤੇ ਬਸ ਮਾਣ ਤਾਣ ਹੁੰਦਾ ਹਨਾ ਇੱਕ ਦੂਜੇ ਦਾ, ਆਪਾਂ ਕਰਦੇ ਰਹਿੰਦੇ। ਤੁਸੀਂ ਕਮੈਂਟ ਕਰਕੇ ਸਾਡਾ ਮਾਣ ਤਾਣ ਕਰ ਦਿੰਦੇ ਹੋ, ਅਸੀਂ ਨਾ ਬੋਲ ਕੇ ਮਾਣ ਤਾਣ ਕਰ ਦਿੰਦੇ। ਤੇ ਉਹ ਭੈਣ ਨਾਲ ਮੈਂ ਗੱਲ ਕਰੀ, ਬਹੁਤ ਵਧੀਆ ਲੱਗਿਆ ਗੱਲ ਕਰਕੇ, ਬਹੁਤ ਕਹਿੰਦੀ ਤੁਹਾਡੇ ਬਲੌਗ ਸੋਹਣੇ ਹੁੰਦੇ ਆ। ਮੈਂ ਕਿਹਾ thank you ਭੈਣੇ, ਤੇ ਮੈਂ ਕਿਹਾ ਬਸ ਆਈਂ ਸਪੋਰਟ ਬਣਾਈ ਰੱਖੋ। ਕਹਿੰਦੀ ਅਸੀਂ ਮੈਂ ਤਾਂ ਫੁੱਲ ਵਾਚ ਕਰਦੀ ਹੁੰਦੀ ਹਾਂ ਕਹਿੰਦੀ ਤੁਹਾਡਾ ਬਲੌਗ। ਤੇ ਬਾਕੀ ਜਸ਼ਨ ਨੇ ਕੁਛ ਕਹਿਣਾ ਹੈਗਾ,
ਤੇ ਬਈ ਕੱਲ ਨੂੰ
ਉੱਚੀ ਬੋਲ ਪੁੱਤ, ਹਾਲੇ ਟਰੈਕਟਰ ਟੱਪ ਜਾਂਦਾ, ਟਰੈਕਟਰ ਆਈ ਜਾਂਦਾ। ਸੋ ਇੱਕਦਮ ਸਾਧਨ ਵਾਲੇ ਆਉਂਦੇ ਸੜਕ ਕਰਕੇ, ਮੇਰੀ ਆਵਾਜ਼ ਤਾਂ ਸੁਣਦੀ ਹੋਊਗੀ। ਜਸ਼ਨ ਤੂੰ ਇੱਥੇ ਇੱਥੇ ਆ ਕੇ ਬੋਲ। ਕੀ ਕਰੀ ਜਾਂਦਾ ਪੋਚਾ ਜਿਹਾ ਜਰਾਬਾਂ ਬਾਹਰ।
ਕੈਪਰੀ ਨਾਲ ਜਰਾਬਾਂ ਬਾਹਰ ਰੱਖੀਆਂ ਜਸ਼ਨ ਨੇ ਸਾਡੇ ਨੇ। ਗੱਲ ਕਰ ਲੈ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੱਲ ਨੂੰ ਅਸੀਂ ਮਿ- ਉੱਥੇ ਜਾਵਾਂਗੇ ਸਕਾਈ ਜੰਪਰ 'ਚ।
ਕੱਲ ਨੂੰ ਅਸੀਂ ਬਠਿੰਡੇ ਆਉਣਾ ਹੈਗਾ ਉਹ ਪਹਿਲਾਂ ਤਾਂ।
ਕੱਲ ਨੂੰ ਅਸੀਂ ਬਠਿੰਡੇ ਉਹਦਾ ਉੱਥੇ ਸਕਾਈ ਜੰਪਰ 'ਚ, ਜੰਪਰ ਜੰਪਰ 'ਚ,
ਹਾਂ, ਤੇ ਜੰਪਰ ਤੇ
ਸਕਾਈ ਜੰਪਰ 'ਚ ਅਸੀਂ ਆਵਾਂਗੇ।
ਤੇ ਨਾਲੇ ਇਹਨਾਂ ਨੇ ਜਸ਼ਨ ਨੇ ਤੇ ਪ੍ਰੀਤ ਨੇ ਕਿਲੇ ਆਉਣਾ ਹਨਾ, ਬਠਿੰਡੇ ਕਿਲਾ ਤੁਹਾਨੂੰ ਪਤਾ ਇੱਕ ਹੀ ਕਿਲਾ ਹੈਗਾ। ਤੇ ਇਹ ਜਸ਼ਨ ਨਾ ਇਹ ਚੀਜ਼ ਕਹਿ ਰਹੇ ਆ ਜਵਾਕ, ਹੱਸਿਓ ਨਾ ਸਾਰੇ ਜਣੇ, ਤੁਸੀਂ ਕਿਤੇ ਹੱਸਣ ਨਾ ਲੱਗ ਜਾਓ ਵੀ ਜਵਾਕ ਕੀ ਗੱਲਾਂ ਕਰਦੇ ਆ। ਇਹ ਕਹਿੰਦੇ ਨਾ ਵੀ ਤਿੰਨੇ ਤਿੰਨੇ ਭੈਣ ਭਰਾ, ਇਹ ਕਹਿੰਦੇ ਵੀ ਜਿਨ੍ਹਾਂ ਨੇ ਵੀ ਜਿਵੇਂ ਨੇੜੇ ਨੇੜੇ ਏਰੀਏ ਦੇ ਹਨਾ ਭੈਣ ਭਰਾ ਜੁੜੇ ਹੋਈਆਂ, ਭੈਣਾਂ ਜੁੜੀਆਂ।
ਹਾਂ, ਜਿਹੜੇ ਸਾਡੇ ਜਿਹੜੇ ਸਾਡੇ ਮਤਲਬ ਬਠਿੰਡਾ ਕੋਲ ਸਕਾਈ ਜੰਪਰ ਦੇ ਨੇੜੇ ਨੇੜੇ ਆ, ਉਹ ਸਾਨੂੰ ਉੱਥੇ ਮਿਲਣ ਆ ਸਕਦੇ ਹੈਗੇ, ਜਿਨ੍ਹਾਂ ਨੂੰ ਮਿਲਣਾ ਹੈਗਾ ਸਾਡੇ ਨਾਲ।
ਤੇ ਇਹ ਜਸ਼ਨ ਤਿੰਨੇ ਜਵਾਕਾਂ ਨੂੰ ਸਾਡਿਆਂ ਨੂੰ ਚਾਅ ਚੜਿਆ ਪਿਆ ਤੇ ਹੱਸਿਓ ਨਾ ਪਲੀਜ਼, ਮੈਂ ਗੱਲ ਕਹਿਣੀ ਹੈ। ਇਹ ਹੁਣ ਇਹ ਚਾਹੁੰਦੇ ਆ ਵੀ ਜਿਹੜੇ ਬਠਿੰਡੇ ਏਰੀਏ ਦੇ ਨੇੜੇ ਨੇੜੇ ਭੈਣ ਭਰਾ ਭੈਣਾਂ ਜੁੜੀਆਂ ਹੋਈਆਂ, ਉਹ ਕਹਿੰਦੇ ਵੀ ਸਾਨੂੰ ਮਿਲਿਓ ਹਨਾ, ਜ਼ਰੂਰ ਆ ਕੇ ਸਾਨੂੰ ਮਿਲ ਕੇ ਜਾਇਓ। ਤੇ ਦੇਖੋ ਜੀ, ਜੇ ਤੁਹਾਨੂੰ ਹਨਾ ਇਹਨਾਂ ਦਾ ਵਿਚਾਰ ਜਾਂ ਕੁਝ ਵੀ ਚੰਗਾ ਲੱਗਿਆ ਤਾਂ ਜ਼ਰੂਰ ਹਨਾ, ਜਿਹੜੇ ਬਠਿੰਡੇ ਬਠਿੰਡੇ 'ਚ ਰਹਿੰਦੇ ਆ, ਲੋਕਲ ਹੈ ਹਨਾ ਉੱਥੋਂ ਦੇ, ਤਾਂ ਜ਼ਰੂਰ ਭੈਣਾਂ ਹਨਾ ਬੱਚਿਆਂ ਨੂੰ ਮਿਲ ਕੇ ਜਾਇਓ। ਤੇ ਇਹਨਾਂ ਨੇ ਕਿਲੇ ਵੀ ਆਉਣਾ ਤੇ ਹੋਰ ਵੀ ਦੱਸ ਰਹੇ ਆ ਜਗ੍ਹਾ, ਜਸ਼ਨ ਦੱਸੀ ਜਾਂਦਾ ਸੀਗਾ ਵੀ ਉੱਥੇ ਵੀ ਆਉਣਾ ਹਨਾ।
ਤੇ ਜਿਹੜੇ ਓਡਾਂ ਵਾਲੇ ਸਾਨਿਆਂ ਨੂੰ ਮਿਲਣਾ, ਉਹ ਗੁਰਦੁਆਰੇ ਆ ਜਿਓ, ਕਿਉਂਕਿ ਅਸੀਂ ਗੁਰਦੁਆਰੇ ਵੀ ਜਾਵਾਂਗੇ ਜੇ ਓਡਾਂ ਵਾਲੇ।
ਕਿਹੜੇ ਗੁਰਦੁਆਰੇ ਆਵਾਂਗੇ? ਬਠਿੰਡੇ ਵਾਲੇ ਅਸੀਂ ਗੁਰਦੁਆਰੇ ਆਵਾਂਗੇ।
ਲਓ ਜੀ, ਤੇ ਜਵਾਕਾਂ ਦਾ ਕਮੈਂਟ ਕਰਕੇ ਮਾਨਤਾਨ ਰੱਖ ਦਿਓ ਭਾਵਾਂ ਦਾ ਹਨਾ, ਤੇ ਜਰੂਰ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿੰਨੀ ਕੁ ਦੂਰ ਰਹਿੰਦੇ ਹੋ ਬਠਿੰਡੇ ਤੋਂ। ਤੇ ਇਹਨਾਂ ਨਾਲ ਨਾ ਜਵਾਕਾਂ ਨੂੰ ਚਲੋ ਐਂ ਜੇ ਹੋ ਜੂ, ਚਾਅ ਜਿਹਾ ਚੜ ਜੂਗਾ। ਤੇ ਇਹ ਤਾਂ ਹੁਣ ਐਂ ਆਖੀ ਜਾਂਦੇ ਵੀ ਸਾਨੂੰ ਮਿਲ ਕੇ ਜਾਇਓ, ਤੇ ਜਰੂਰ ਹਨਾ ਜਿਹੜੇ ਲੋਕਲ ਹੈ ਬਠਿੰਡੇ ਦੇ, ਜਰੂਰ ਬੱਚਿਆਂ ਨੂੰ ਮਿਲ ਕੇ ਜਾਇਓ ਜੀ, ਇਹਨਾਂ ਨੂੰ ਹੌਸਲਾ ਜਿਹਾ ਮਿਲੂਗਾ ਵੀ ਅਸੀਂ ਕੁਛ ਕਿਹਾ ਸੀ ਨਾ, ਸਾਡੀ ਗੱਲ ਮੰਨ ਲਈ ਸਾਰੇ ਸਬਸਕ੍ਰਾਈਬਰਾਂ ਨੇ। ਤੇ ਇਹੋ ਜਿਹੇ ਜਵਾਕ ਹੈ ਜੀ ਸਾਡੇ ਤਾਂ। ਮੈਂ ਤਾਂ ਇਹਨਾਂ ਨੂੰ ਆਖ ਸੀ, ਮੈਂ ਕਿਹਾ ਰਹਿਣ ਦੇ ਪੁੱਤ, ਮੈਂ ਕਿਹਾ ਸਾਰੇ ਤਾਂ ਨਹੀਂ, ਮੈਂ ਕਿਹਾ ਬਠਿੰਡੇ ਦੇ ਨੇੜੇ ਸਾਰੇ ਦੂਰ ਹੈ ਭੈਣ ਭਰਾ, ਜਗਰਾਉਂ ਹੈ ਜਿੱਦਾਂ ਮੋਗੇ ਹਨਾ, ਦੂਰ ਦੂਰ ਰਹਿਣੇ ਆ, ਵੀ ਕਿੱਥੋਂ ਮਿਲ ਜਾਣਗੇ ਸਾਨੂੰ ਆ ਕੇ ਵਿਚਾਰੇ।
ਕੱਲ੍ਹ ਸਾਨੂੰ ਸਾਢੇ ਛੇ ਸਾਢੇ ਛੇ ਤੋਂ ਲੈ ਕੇ ਸੱਤ ਵਜੇ ਤੱਕ ਸਕੂਲ ਵਿੱਚ ਪਹੁੰਚਣਾ ਹੀ ਆ।
ਹਾਂ, ਤੇ ਕੱਲ ਨੂੰ ਹੈ ਜੀ ਇਹਨਾਂ ਦਾ ਟ੍ਰਿਪ, ਤੇ ਚਲੋ ਜਾ ਆਉਣਗੇ ਬੱਚੇ ਹਨਾ। ਤੇ ਚਲੋ ਇੰਨੀ ਕੁ ਗੱਲ ਜਸ਼ਨ ਨੇ ਕਹਿਣੀ ਸੀਗੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਕਰੀ ਹੈ ਜਸ਼ਨ ਨੇ, ਤੇ ਮੇਰੇ ਪੁੱਤ ਦੀ ਗੱਲ ਜ਼ਰੂਰ ਸੁਣਿਆ ਜੇ ਚੰਗੀ ਲੱਗੀ ਤਾਂ।
ਪਹਿਲੀ ਵਾਰ।
ਪਹਿਲੀ ਵਾਰ ਕੁਛ ਜਸ਼ਨ ਨੇ ਕਿਹਾ ਵੀ ਹਨਾ, ਇਹਨਾਂ ਨੂੰ ਚਾਅ ਚੜ ਜੂ ਵੀ ਸਾਨੂੰ ਕੋਈ ਮਿਲਣ ਆਇਆ ਹਨਾ, ਜਾਂ ਸਾਨੂੰ ਆਂਟੀ ਹੋਰੀ ਮਿਲਣ ਆਏ, ਇਹਨਾਂ ਨੂੰ ਬੱਚਿਆਂ ਨੂੰ ਚਾਅ ਹੀ ਵਾਧੂ ਰਹਿੰਦਾ, ਬਸ ਇੰਨੀ ਕੁ ਗੱਲ ਦਾ। ਤੇ ਲਓ ਜੀ, ਕੱਪੜਿਆਂ ਦੀ ਆਪਾਂ ਤਹਿ ਲਾਤੀ ਤੇ ਆਪਾਂ ਤੁਹਾਨੂੰ ਦਿਖਾਉਣੇ ਚਾਦਰ ਆ, ਸੌਰੀ ਸਰਾਣੇ। ਤੇ ਸਰਾਣੇ ਆਪਣੇ ਇਸ ਤਰ੍ਹਾਂ ਪੇਂਟ ਹੋ ਗਏ ਜੀ, ਦੇਖਦੇ ਇਸ ਤਰ੍ਹਾਂ ਆਪਾਂ ਸਰਾਣਾ ਵੀ ਪੇਂਟ ਆਪਣਾ ਤਿਆਰ ਹੋ ਰਿਹਾ ਹੈਗਾ, ਪੇਂਟ ਕਰ ਰੱਖਿਆ ਸਰਾਣਾ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦਾ ਲੱਗਿਆ। ਤੇ ਦੂਜਾ ਸਰਾਣਾ ਵੀ ਦਿਖਾਉਣੇ ਆਪਾਂ ਤੁਹਾਨੂੰ। ਤੇ ਚਾਦਰ ਦੇ ਵੀ ਮੈਂ ਦੋ ਫੁੱਲ ਪਾਤੇ ਜੀ, ਤੇ ਕਿਰਾ ਮੈਂ ਕਿਹਾ ਚੱਲ ਸਰਾਣੇ ਦਿਖਾ ਦਿੰਦੇ ਆ ਤੁਹਾਨੂੰ। ਤੇ ਲਓ ਜੀ, ਕਮੈਂਟ ਕਰਕੇ ਜਰੂਰ ਦੱਸਿਓ ਹਨਾ ਕਿਵੇਂ ਦੇ ਲੱਗੇ ਤੁਹਾਨੂੰ ਫੁੱਲ।
ਮੈਂ ਕਿਹੜਾ ਕੀਤਾ ਸੀ?
ਤੂੰ ਕੋਈ ਨਹੀਂ ਕੀਤਾ।
ਕੀਤਾ ਸੀਗਾ ਮੈਂ ਇੱਕ ਲਾਲ ਫੁੱਲ।
ਤੇ ਇਸ ਤਰ੍ਹਾਂ ਆਪਣੇ ਸਰਾਣੇ ਬਣ ਕੇ ਤਿਆਰ ਹੈ। ਤੇ ਦੋ ਫੁੱਲ ਆਪਾਂ ਚਾਦਰ ਦੇ ਪਾ ਲਏ, ਤੇ ਉਹ ਆਪਾਂ ਬਸ ਇੱਕ ਦੋ ਦਿਨ ਹੀ ਜਾਂਦੇ ਆ, ਤੇ ਮੈਂ ਮਤਲਬ ਦੋ ਦੋ ਘੰਟੇ ਵੀ ਦਿਨ ਵੀ ਦੀ ਟਾਈਮ ਕੱਢ ਕੇ ਲਾਏ ਹਨਾ। ਤੇ ਚਾਦਰ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਜਿੱਦਣ ਆਪਣੀ ਜਮਾ ਰੈਡੀ ਹੋ ਗਈ ਤੇ ਤਿਆਰ ਹੋ ਗਈ। ਤੇ ਬਸ ਕਿਉਂਕਿ ਪਹਿਲਾਂ ਕੂਲਰ ਵਗੈਰਾ ਸਾਫ਼ ਕਰਨ ਵਾਲੇ ਸੀ, ਉਹ ਵੀ ਆਪਦੇ ਕੰਮ ਜ਼ਰੂਰੀ ਹੈ, ਛਾੜ ਬਣਾਉਣ ਵਾਲਾ ਸੀ ਕੂਲਰ ਦਾ ਹਨਾ, ਉਹ ਵੀ ਹੁਣ ਜਿਹੜੇ ਕੰਮ ਕਰਨ ਵਾਲੇ ਉਹ ਤਾਂ ਫਿਰ ਨਾਲ ਦੀ ਨਾਲ ਹੀ ਕਰਨੇ ਪੈਂਦੇ ਆ। ਤੇ ਹੁਣ ਆਪਾਂ ਚਾਦਰ ਦੋ ਕੁ ਦਿਨਾਂ 'ਚ ਮੈਂ ਪੇਂਟ ਕਰ ਦੂੰਗੀ, ਤੇ ਫਿਰ ਆਪਾਂ ਤੁਹਾਡੇ ਨਾਲ ਚਾਦਰ ਜਦੋਂ ਪੇਂਟ ਕਰਤੀ ਤੇ ਵਿਛਾ ਕੇ ਬੈੱਡ ਤੇ, ਤੇ ਤੁਹਾਡੇ ਨਾਲ ਆਪਾਂ ਬਲੌਗ ਜ਼ਰੂਰ ਸ਼ੇਅਰ ਕਰਾਂਗੇ ਵੀ ਚਾਦਰ ਕਿਵੇਂ ਦੀ ਲੱਗਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਹੱਥ ਬੰਨ੍ਹ ਕੇ ਬੇਨਤੀ ਸਾਰੀਆਂ ਭੈਣਾਂ ਨੂੰ ਹਨਾ ਵੀ ਜੋ ਜਸ਼ਨ ਨੇ ਹਨਾ ਤੁਹਾਨੂੰ ਕੋਈ ਗੱਲ ਕਹੀ ਹੈ ਨਾ, ਤੇ ਉਹ ਜ਼ਰੂਰ ਮੰਨਿਓ। ਜਿਹੜੇ ਜਿਹੜੇ ਭੈਣ ਭਰਾ ਨੇੜੇ ਬਠਿੰਡੇ ਏਰੀਏ ਦੇ ਆ, ਤੇ ਜ਼ਰੂਰ ਬੱਚਿਆਂ ਨੂੰ ਮਿਲ ਕੇ ਜਾਇਓ। ਤੇ ਚਲੋ ਜੀ, ਆਪਾਂ ਫੇਰ ਕੋਈ ਹੋਰ ਕੰਮ ਕਾਰ ਸ਼ੇਅਰ ਕਰਦੇ ਤੁਹਾਡੇ ਨਾਲ। ਲਓ ਜੀ, ਆਪਾਂ ਕਲਕਾਉਣੇ ਆ ਮਿਰਚਾਂ, ਮਿਰਚਾਂ ਹਰੀਆਂ ਕਲਕਾਉਣੇ ਆ ਆਪਾਂ। ਤੇ ਇੱਧਰ ਦੁੱਧ ਆਪਣਾ ਚਾਹ ਵਾਲਾ ਕੱਢਤਾ ਮੈਂ, ਤੇ ਚਾਹ ਵਾਲਾ
ਪਰੇ ਕਰ ਲਾ ਹੱਥ।
ਚਾਹ ਵਾਲਾ ਆਪਾਂ ਪਰੇ ਮਤਲਬ ਭਾਂਡੇ 'ਚ ਕੱਢਤਾ, ਤੇ ਦਹੀਂ ਵਾਲਾ ਵੀ ਕੱਢਤਾ ਮੈਂ ਦੁੱਧ, ਤੇ ਇਹਦੇ 'ਚ ਆਪਾਂ ਮਿੱਠਾ ਪਾ ਲਿਆ ਪੀਣ ਵਾਲੇ। ਤੇ ਮਿਰਚਾਂ ਕਲਕਾਉਣੇ ਆ, ਅੱਜ ਅਸੀਂ ਮਿਰਚਾਂ ਨਾਲ ਰੋਟੀ ਖਾਵਾਂਗੇ। ਤੇ ਮੈਂ ਤਾਂ ਆਖਿਆ ਸੀ, ਮੈਂ ਕਿਹਾ ਬਣਾ ਲੈਣੇ ਮੂੰਗੀ ਦਾਲ, ਕਹਿੰਦੀ ਮੰਮੀ ਚੱਲ ਸਵੇਰੇ ਸਾਨੂੰ ਚੌਲ ਬਣਾ ਦੀ ਤੇ ਕੜੀ ਬਣਾ ਲਈ ਸਵੇਰੇ, ਕਹਿੰਦੀ ਕੜੀ ਬਣਾ ਕੇ ਚੌਲ ਬਣਾ ਦੀ ਸਾਨੂੰ। ਮੈਂ ਕਿਹਾ ਇਹ ਵੀ ਠੀਕ ਹੈ, ਕੜੀ ਚੌਲ ਬਣਾ ਦੂੰਗੀ, ਕਿਉਂਕਿ ਨਾਲ ਫਿਰ ਖਾਣਾ ਤਾਂ ਲੈ ਕੇ ਜਾਣਗੇ ਜਵਾਕ, ਇੱਕ ਇੱਕ ਪਰੌਠਾ ਖਵਾ ਦੂੰਗੀ ਨਾਲ। ਹੁਣ ਸਵੇਰੇ ਭੁੱਖ ਤਾਂ ਹੁੰਦੀ ਨਹੀਂ, ਸੁਨੇਹਾ ਜਾਣਗੇ ਇਹ। ਤੇ ਵਾਲ ਵੀ ਧੋਣੇ ਜਸ਼ਨ, ਤੇਰੇ ਵਾਲ ਹੋਰ ਹੀ ਹੋ ਗਏ, ਕੱਲ ਰੇਤਾ ਪੈ ਗਿਆ ਸਕੂਲ ਚ, ਤੈਨੂੰ ਤੂੰ ਵੀ ਰੇਤਾ ਜਿਹਾ ਪਾ ਲਿਆ, ਹੋਰ ਹੀ ਹੋਏ ਪਏ ਆ।
ਕਿੱਥੇ? ਅਰੇ ਤਾਂ ਮੈਂ ਤਾਂ ਇੰਨਾ ਪਤਾ ਰੇਤੇ ਵਿੱਚ ਸਹੀ ਨਹੀਂ।
ਕੋਈ ਨਹੀਂ, ਤੜਕੇ ਤੇਰੇ ਵਾਲ ਧੋਉਂਗੀ, ਵਾਲ ਧੋ ਕੇ ਸੋਹਣੇ ਲੱਗਣਗੇ, ਠੀਕ ਹੈ।
ਠੀਕ ਹੈ।
ਤੇ ਲਓ ਜੀ, ਮਿਰਚਾਂ ਆਪਣੀਆਂ ਹੁਣ ਫਰਾਈ ਹੋ ਗਈਆਂ,
ਫਿਰ ਆਪਾਂ ਨੂੰ ਚਾਰ ਵਜੇ ਉੱਠਣਾ ਪਊਗਾ।
ਕੋਈ ਨਹੀਂ ਉੱਠਦਾ।
ਵੈਸੇ ਵੀ ਪਹਿਲਾਂ ਆਪਾਂ ਉੱਠਦੇ ਹੀ ਸੀਗੇ।
ਤੇ ਬਸ ਜੀ ਹੁਣ ਅਸੀਂ ਆਟਾ ਗੁੰਨਦੇ ਆ, ਤੇ ਦੁੱਧ ਆਪਣਾ ਕੜੀ ਜਾਂਦਾ, ਸਵਾਦ ਹੋ ਜੂ ਕੜ ਕੇ। ਤੇ ਬਸ ਹੁਣ ਅਸੀਂ ਆਟਾ ਗੁੰਨ ਕੇ ਰੋਟੀ ਲਾ ਲੈਂਦੇ ਆ। ਪ੍ਰੀਤ, ਹੁਣ ਬਾਲ ਧੋ ਕੇ ਆਉਣੀ ਹੈ? ਸਹੀ ਹੈ, ਨਹਾ ਲਾ ਹੁਣ ਸਿਰ।
ਮੈਂ ਵੀ ਮੈਂ ਵੀ ਹੁਣੀ ਨਹਾ ਲੂੰਗਾ,
ਹੁਣ ਨਹਾਉਣਾ ਤੂੰ?
ਹੁਣੀ ਨਹਾ ਲੂੰਗਾ ਤਾਂ ਕਿ ਫਿਰ ਲੇਟ ਹੋ ਗਏ ਸੀਗੇ ਉਹਦੇ ਯਾਦ।
ਮੈਂ ਵੀ ਕਰ ਸਕਦੀ ਲੇਟ ਕਰਾਉਣ ਨੂੰ ਕਿ ਮੈਂ ਮਿੰਟਾਂ 'ਚ ਨਵਾ ਦੂੰ। ਪੱਖਾ ਚੱਲੂ ਤੇ ਤੂੰ ਬਿਮਾਰ ਹੋ ਜਾਏਗਾ, ਸਾਰਾ ਤੇਰਾ ਫੰਕਸ਼ਨ ਖਰਾਬ ਹੋ ਜਾਊਗਾ।
ਤੇ ਹਾਂ ਮੈਂ ਤੇ ਉਹਦੇ ਰਾਤ ਨੂੰ ਮੇਰਾ ਉਹ ਮੈਂ ਤੇਲ ਨਹੀਂ ਲਾਇਆ ਸੀਗਾ ਤਾਂ ਹੋ ਗਿਆ ਸੀਗਾ ਹੋਰ ਜੀ ਹਨਾ।
ਤੇ ਸਾਰੇ ਜਦ ਪੱਖਾ ਚੱਲਦਾ ਉੱਤੇ ਸਿਰ ਠੰਡਾ ਕਰ। ਹੂੰ ਹੁਣ ਨਾ ਤੂੰ ਨਾ ਮੇਰੀ ਮੰਨ, ਤੈਨੂੰ ਮੈਂ ਤੜਕੇ ਨਵਾ ਕੇ ਤਿਆਰ ਕਰ ਦੂੰਗੀ ਸਾਢੇ ਛੇ ਵਜੇ ਦੇ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਣੇ ਕਿਹੜਾ ਕੋਈ ਹੁਣ ਪਾਣੀ ਦਾ ਵੀ ਝੋਕਾ ਲਾਉਣਾ ਜਾਂ ਲੱਕੜਾਂ ਲਾਉਣਾ, ਪਾਣੀ ਥੱਲੇ ਗੀਜ਼ਰ ਹੀ ਚਲਾਉਣਾ। ਨਹਾ ਕੇ ਆਪਦਾ ਫਟਾਫਟ ਤਿਆਰ ਹੋ। ਲਓ ਜੀ, ਦੁੱਧ ਵੀ ਹੋ ਗਿਆ ਆਪਣਾ ਗਰਮ, ਤੇ ਹੁਣ ਮੈਂ ਆਟਾ ਗੁੰਨ ਲਾਂ, ਫਿਰ ਮਿਲਦੇ ਹਾਂ ਜੀ। ਲਓ ਜੀ, ਰੋਟੀ ਪਾਣੀ ਆਪਾਂ ਬਣਾ ਲਿਆ ਏ। ਤੇ ਅਸੀਂ ਕਲਕਾਂਗਾ ਸੀ ਜੀ ਹਰੀਆਂ ਮਿਰਚਾਂ ਤੇ ਨਾਲ ਪਰੌਠੇ। ਅੱਜ ਅਸੀਂ ਬਣਾਏ ਆ ਜੀ ਪਰੌਠੇ। ਤੇ ਇੱਧਰ ਆਪਣਾ ਸਾਗ, ਲੱਸੀ ਤੇ ਮੇਰੀਆਂ ਤੇ ਜਸ਼ਨ ਦੀ ਹਰੀ ਮਿਰਚ।
ਪਰਾਂਠਾ।
ਤੇ ਅੱਜ ਹਨਾ ਕਹਿੰਦੇ ਜਵਾਕ ਕਹਿੰਦੇ ਪਰੌਠੇ ਖਾਣੇ, ਨਾਰਮਲ ਘਿਓ ਵਾਲੇ ਬਣਾਏ ਐ, ਵੈਸੇ ਨੂਣ ਮਿਰਚ ਨਹੀਂ ਪਾਇਆ ਪਰੌਠਿਆਂ 'ਚ।
ਚਲੋ ਜੀ, ਚਲੋ ਜੀ, ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ
ਤੇ ਹੁਣ ਨਾ ਮਤਲਬ ਮੈਡਮਾਂ ਨੇ ਜਗ੍ਹਾ ਚੇਂਜ ਕਰਤੀ, ਹੁਣ ਇਹਨਾਂ ਨੂੰ ਲੈ ਕੇ ਜਾਣਾ, ਕਿੱਥੇ ਲੈ ਕੇ ਜਾਣਾ ਜਸ਼ਨ?
Gaming zone.
ਕਿੱਥੇ ਰਹੇਗਾ ਪੁੱਤ ਉਹ? ਤੇ ਲਓ ਜੀ, ਤੇ ਬਾਕੀ ਜੀ ਪ੍ਰੀਤ ਦੱਸੂਗੀ ਕਿੱਥੇ ਲੈ ਕੇ ਜਾਣਾ। ਪ੍ਰੀਤ, ਬਠਿੰਡੇ ਕਿਹੜੀ ਜਗ੍ਹਾ ਤੇ?
Seventy two seventy two Mad Street, Bathinda.
ਹਾਂਜੀ, ਕੱਲ੍ਹ ਨੂੰ ਇਹਨਾਂ ਨੂੰ ਜਸ਼ਨ ਨੂੰ ਤੇ ਪ੍ਰੀਤ ਨੂੰ ਤੇ ਵੱਡੇ ਜਸ਼ਨ ਨੂੰ ਉੱਥੇ ਲੈ ਕੇ ਆਉਣਾ।
ਕਿਹੜੀ
ਤੇ ਆਜੋ ਜੀ ਸਾਰੇ ਭੈਣ ਭਰਾ, ਲੱਸੀ ਨਾਲ ਸਰੋਂ ਦਾ ਸਾਗ, ਨਾਲ ਹਰੀ ਮਿਰਚ ਤੇ ਨਾਲ ਪਰੌਠੇ।
ਕਿਹੜੀ ਛੋਟੀ ਮੇਰੇ।
ਆਜੋ ਜੀ ਸਾਰੇ ਭੈਣ ਭਰਾ, ਰੋਟੀ ਖਾ ਲਓ। ਲਓ ਜੀ, ਤੇ ਰੋਟੀ ਆਪਾਂ ਸਬਜ਼ੀ ਰੋਟੀ ਸਬਜ਼ੀ ਨਹੀਂ ਘਰੇ ਬਣਾਈ ਤੇ ਅੱਜ ਆਪਾਂ ਨਾਰਮਲ ਰੋਟੀ ਵੀ ਨਹੀਂ ਬਣਾਈ, ਅੱਜ ਆਪਾਂ ਬਣਾਏ ਆ ਪਰੌਠੇ ਤੇ ਲਖਵੀਰ ਨੇ ਸਾਗ ਭੇਜਤਾ ਤੇ ਹਰੀ ਮਿਰਚ ਕਲਕਾਈ ਆਪਾਂ ਕੱਲੀ, ਤੇ ਬਸ ਅਸੀਂ ਖਾਂਦੇ ਹਾਂ ਜੀ ਹੁਣ ਰੋਟੀ। ਤੇ ਬਾਕੀ ਜੀ ਜਿੰਨਾ ਵੀ ਬਲੌਗ ਬਣਿਆ ਪਲੀਜ਼ ਹਨਾ ਫੁੱਲ ਵਾਚ ਕਰ ਲਿਓ। ਕੋਸ਼ਿਸ਼ ਪੂਰੀ ਕਰੀ ਸੀ ਹਨਾ ਵੀ ਪੂਰਾ ਹੰਡਰਡ ਪਰਸੈਂਟ ਵਧੀਆ ਬਲੌਗ ਬਣਾਈਏ, ਤੇ ਕੁਛ ਆਪਾਂ ਸ਼ਾਰਟ ਲਏ ਆ ਸਵੇਰ ਵਾਲੇ ਹਨਾ, ਤੇ ਉਹ ਵੀ ਅੱਜ ਮੈਂ ਸਵੇਰੇ ਮੈਂ ਕਿਹਾ ਸ਼ਾਰਟ ਲੈਣ ਦੇ ਮੈਨੂੰ ਹਨਾ, ਕਿਉਂਕਿ ਸਵੇਰ ਵਾਲੇ ਆਪਾਂ ਕਾਫੀ ਟਾਈਮ ਹੋ ਗਿਆ ਸਵੇਰ ਵਾਲੇ ਕੰਮਕਾਰ ਆਪਾਂ ਕੋਈ ਸ਼ੇਅਰ ਨਹੀਂ ਕਰਦੇ। ਤੇ ਬਾਕੀ ਜੀ ਹਨਾ ਜਿਹੜੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਹਨਾ, ਤੇ ਵੀਡੀਓ ਨੂੰ ਹਨਾ ਫੁੱਲ ਵਾਚ ਕਰ ਲਿਆ ਕਰੋ ਤੇ ਐਡ ਵੀ ਦੇਖ ਲਿਆ ਕਰੋ ਜੀ, ਤੇ ਐਡ ਦੇਖ ਲਿਆ ਕਰੋ, ਐਡ ਨੂੰ ਸਕਿਪ ਨਾ ਕਰਿਆ ਕਰੋ ਤੇ ਸਪੋਰਟ ਕਰੋ ਜੀ ਆਪਦੀ ਭੈਣ ਦੇ ਚੈਨਲ ਦੇ ਨਾਲ। ਤੁਸੀਂ ਸਾਰੇ ਵੈਸੇ ਤਾਂ ਬਹੁਤ ਸਪੋਰਟ ਕਰਦੇ ਹੋ ਤੇ ਬਸ ਸਪੋਰਟ ਬਣਾਈ ਰੱਖੋ ਹਨਾ, ਤੇ ਬਹੁਤ ਜਲਦ ਆਪਾਂ ਹੋ ਸਕਦਾ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚਾਂਗੇ ਬਹੁਤ ਜਲਦ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
Bye bye.